ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ ਚਹਿਲ ਖੇਤੀ ਸੇਵਾ ਸੈਂਟਰ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦਸ ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਅੱਜ ਦਸ ਸਤੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਸੋ ਵੀਰੋ, ਮਿਲੀ ਜਾਣਕਾਰੀ ਦੇ ਮੁਤਾਬਕ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ ਦਸ ਸਤੰਬਰ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਜੋ ਪੂਰਬੀ ਭਾਗ ਨੇ ਵੀਰੋ, ਉਹਨਾਂ ਭਾਗਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਵੀਰੋ ਫਤਿਹਗੜ੍ਹ ਸਾਹਿਬ, ਅਨੰਦਪੁਰ, ਨੰਗਲ, ਰੂਪਨਗਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਜੋ ਕਿ ਖਾਸ ਕਰਕੇ ਵੀਰੋ ਲੁਧਿਆਣੇ ਤੱਕ ਦੇ ਪੰਜਾਬ ਦੇ ਪੂਰਬੀ ਭਾਗ ਨੇ ਵੀਰੋ, ਇਹਨਾਂ ਭਾਗਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਸਵੇਰ ਦੇ ਸਮੇਂ ਕਿਤੇ ਕਿਤੇ ਸੰਘਣੀ ਬੱਦਲਵਾਈ ਦੇ ਨਾਲ ਗਰਜ ਚਮਕ ਹੋਵੇਗੀ ਵੀਰੋ, ਤੇ ਕਿਸੇ ਕਿਸੇ ਖੇਤਰਾਂ 'ਚ ਦਰਮਿਆਨਾ, ਕਿਸੇ ਖੇਤਰਾਂ ਵਿੱਚ ਹਲਕਾ ਵੀਰੋ ਮੀਂਹ ਦੀ ਸੰਭਾਵਨਾ ਇਹਨਾਂ ਖੇਤਰਾਂ ਦੇ ਵਿੱਚ ਪੰਜਾਬ ਦੇ ਪੂਰਬੀ ਭਾਗਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਵੀਰੋ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀਰੋ ਦਸ ਗਿਆਰਾਂ ਵਜੇ ਤੱਕ ਦਾ ਜੋ ਇਹਦਾ ਸਮਾਂ ਹੋਵੇਗਾ। ਉਸ ਤੋਂ ਬਾਅਦ ਵੀਰੋ ਸਿਸਟਮ ਦਾ ਅਸਰ ਥੋੜ੍ਹਾ ਮੋਟਾ ਆਪਾਂ ਨੂੰ ਮਾਝੇ ਦੇ ਨਾਲ ਲੱਗਦੇ ਵੀਰੋ ਦੁਆਬੇ ਦੇ ਖੇਤਰਾਂ ਦੇ ਵਿੱਚ ਥੋੜ੍ਹਾ ਮੋਟਾ ਦੇਖਣ ਨੂੰ ਮਿਲ ਸਕਦਾ ਹੈ, ਤੇ ਮੱਧ ਪੰਜਾਬ ਦਾ ਏਰੀਆ ਵੀਰੋ ਜਿਵੇਂ ਕਿ ਲੁਧਿਆਣੇ ਦੇ ਨਾਲ ਕੁਛ ਭਾਗ ਵੀਰੋ, ਮੋਗਾ, ਸੈਂਟਰ ਪੰਜਾਬ ਆ ਗਿਆ, ਮਲੇਰਕੋਟਲਾ, ਧੂਰੀ ਵਗੈਰਾ ਵੀਰੋ, ਇਹਨਾਂ ਖੇਤਰਾਂ ਦਾ ਇੱਕ ਛੋਟਾ ਮੋਟਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਪੰਜਾਬ ਦੇ ਦੱਖਣੀ ਭਾਗ ਜੋ ਕਿ ਹਰਿਆਣਾ ਤੇ ਰਾਜਸਥਾਨ ਦੇ ਨਾਲ ਪੈਂਦੇ ਨੇ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਦਿਨ ਦੇ ਸਮੇਂ ਦੇਖਣ ਨੂੰ ਮਿਲ ਸਕਦੀ ਹੈ। ਪਰ ਵੀਰੋ ਜਿਵੇਂ ਕਿ ਤੁਸੀਂ ਵੈਦਰ ਐਪਲੀਕੇਸ਼ਨਾਂ ਤੇ ਗੂਗਲ ਵਗੈਰਾ ਤੇ ਦੇਖ ਰਹੇ ਹੋ ਕਿ ਅੱਜ ਸੌ ਪਰਸੈਂਟ ਮੀਂਹ ਦਿਖਾਇਆ ਹੋਇਆ ਵੀਰੋ, ਫਿਰ ਐਡੀ ਵੱਡੀ ਮੀਂਹ ਦੀ ਸੰਭਾਵਨਾ ਨਹੀਂ ਹੈ। ਛੋਟਾ ਮੋਟਾ ਵੀਰੋ ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ ਇਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਹੋਰ ਕੋਈ ਵੀਰੋ ਜ਼ਿਆਦਾ ਵੱਡਾ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਆਪਾਂ ਨੂੰ ਨਹੀਂ ਮਿਲੇਗਾ। ਬਾਕੀ ਵੀਰੋ ਮੌਸਮ ਪੰਜਾਬ ਦਾ ਕੁੱਲ ਮਿਲਾ ਕੇ ਸੱਠ ਸੱਤਰ ਪਰਸੈਂਟ ਖੇਤਰ ਵਿੱਚ ਆਪਾਂ ਨੂੰ ਧੁੱਪ ਹੀ ਦੇਖਣ ਨੂੰ ਮਿਲੂਗੀ ਵੀਰੋ, ਜੋ ਕਿ ਪੱਛਮੀ ਭਾਗ ਨੇ, ਮਾਝੇ ਦੇ ਖੇਤਰ ਨੇ, ਤੇ ਵੀਰੋ ਪੰਜਾਬ ਦੇ ਜੋ ਆਪਾਂ ਦੱਖਣ ਪੱਛਮੀ ਭਾਗ ਕਹਿ ਦਈਏ ਵੀਰ, ਜਿਵੇਂ ਕਿ ਮੁਕਤਸਰ ਸਾਹਿਬ, ਬਠਿੰਡਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਛੋਟੀ ਮੋਟੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਵੀਰੋ ਬਰਸਾਤ ਦੇ ਅਸਾਰ ਨਹੀਂ ਹੋਣਗੇ। ਵੀਰੋ ਆਉਂਦੇ ਇੱਕ ਦੋ ਦਿਨ ਤੱਕ ਪੰਜਾਬ ਦਾ ਮੌਸਮ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਵਾਲਾ ਰਹੇਗਾ। ਸੌ ਪਰਸੈਂਟ ਮੌਸਮ ਵੀਰੋ ਸਾਫ਼ ਨਹੀਂ ਹੋਵੇਗਾ, ਜਿਵੇਂ ਕਿ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਦੇ ਆਏ ਹਾਂ ਕਿ ਫਿਲਹਾਲ ਵੀਰੋ ਪੰਜਾਬ ਦਾ ਮੌਸਮ ਪੂਰੀ ਤਰ੍ਹਾਂ ਸਾਫ਼ ਨਹੀਂ ਹੋਇਆ। ਇੱਕ ਤੋਂ ਇੱਕ ਛੋਟੇ ਮੋਟੇ ਸਿਸਟਮ ਵੀਰੋ ਆਉਂਦੇ ਰਹਿੰਦੇ ਨੇ, ਜਿਸ ਦੇ ਕਾਰਨ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਰ ਰੋਜ਼ ਬਰਸਾਤ ਦੇ ਅਸਾਰ ਬਣਦੇ ਨੇ, ਤੇ ਗਰਮੀ ਦੇ ਸਮੇਂ ਵੀਰੋ ਅਚਾਨਕ ਦੁਪਹਿਰ ਦੇ ਸਮੇਂ ਅਚਾਨਕ ਬੱਦਲ ਬਣਦੇ ਨੇ, ਉਹ ਕਾਰਵਾਈਆਂ ਹੁੰਦੀਆਂ ਨੇ, ਤੇ ਅਚਾਨਕ ਛੋਟੇ ਮੋਟੇ ਵੀਰੋ ਸਿਸਟਮਾਂ ਦੇ ਕਾਰਨ ਆਪਾਂ ਨੂੰ ਪੰਜਾਬ ਦਾ ਮੌਸਮ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲਦਾ। ਆਉਂਦੇ ਇੱਕ ਦੋ ਦਿਨਾਂ ਤੱਕ ਵੀਰੋ ਬਰਸਾਤ ਦੇ ਅਸਾਰ ਬਣੇ ਹੋਏ ਨੇ। ਦਿਨ ਦੇ ਟੈਂਪਰੇਚਰ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ ਵੀਰੋ। ਹਵਾਵਾਂ ਦਾ ਰੁੱਖ ਅੱਜ ਕੁੱਲ ਮਿਲਾ ਕੇ ਵੀਰੋ ਆਪਾਂ ਨੂੰ ਥੋੜ੍ਹਾ ਮੋਟਾ ਉੱਤਰ ਜਾਂ ਵੀਰੋ ਪੂਰਬੀ ਦਿਸ਼ਾ ਤੋਂ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ, ਤੇ ਵੀਰੋ ਗਰਮੀ ਹੁਮਸ ਪਰੇਸ਼ਾਨ ਕਰ ਸਕਦੀ ਹੈ ਜਿਨ੍ਹਾਂ ਖੇਤਰਾਂ ਵਿੱਚ ਵੀਰੋ ਧੁੱਪ ਨਿਕਲੇਗੀ, ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ, ਕੋਈ ਜ਼ਿਆਦਾ ਵੱਡੇ ਵੀਰੋ ਬਰਸਾਤ ਦੇ ਅਸਾਰ ਨਹੀਂ ਹੋਣਗੇ। ਬਾਕੀ ਵੀਰੋ ਸਾਰੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੋਵਾਂਗੇ ਜੀ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ ਸਾਰੇ ਵੀਰਾਂ ਦਾ।